ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਸਵੇਰ ਦੇ ਸਮੇਂ 'ਚ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਆਪਣੇ ਹੱਥਾਂ ਨੂੰ ਉਠਾ ਕੇ, ਸਿਰ ਨੂੰ ਝੁਕਾ ਕੇ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਇਸ ਸਾਹਾਂ ਦੇ ਲਈ ਪਿਤਾ ਪਰਮੇਸ਼ਰ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਰਾਤ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਮਿੱਠੀ ਪਿਆਰੀ ਨੀਂਦ ਦਿੱਤੀ। ਅਸੀਂ ਤੁਹਾਡਾ ਧੰਨਵਾਦ ਸ਼ੁਕਰ ਕਰਦੇ ਹਾਂ ਪ੍ਰਭੂ ਜੀ। ਪ੍ਰਭੂ ਜੀ, ਅਸੀਂ ਵਿਸ਼ਵਾਸ ਕਰਦੇ ਹਾਂ ਪਿਤਾ, ਜਿਸ ਤਰ੍ਹਾਂ ਤੁਸੀਂ ਰਾਤ ਤੋਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਤੋਂ ਵੀ ਪਿਤਾ ਸਾਨੂੰ ਸੰਭਾਲ ਕੇ ਰੱਖੋਗੇ। ਸਾਡੀ ਆਉਣ ਜਾਣ 'ਚ ਮਦਦ, ਸਾਡੀ ਸਹਾਇਤਾ ਕਰੋਗੇ। ਆਪਣੇ ਸਵਰਗੀ ਦੂਤ ਸਾਡੇ ਅੱਗੇ ਭੇਜੋਗੇ, ਜੋ ਸਾਡੇ ਮਾਰਗਾਂ ਨੂੰ ਤਿਆਰ ਕਰਨ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਮੇਰੇ ਪਿਤਾ ਪਰਮੇਸ਼ਰ, ਅਸੀਂ ਸਵੇਰ ਦਾ ਵੀ ਸਮਾਂ ਤੁਹਾਡੇ ਪਵਿੱਤਰ ਹੱਥਾਂ 'ਚ ਸੌਂਪਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਹਰ ਇੱਕ ਸ਼ੈਤਾਨ ਦੀ ਯੋਜਨਾ ਤੋਂ ਸਾਨੂੰ ਬਚਾ ਕੇ ਰੱਖੋਗੇ, ਹਰ ਇੱਕ ਵੈਰੀ ਦੀ ਸ਼ਕਤੀ ਤੋਂ ਸਾਨੂੰ ਬਚਾ ਕੇ ਰੱਖੋਗੇ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਪੌਲਸ ਦੀ ਪੱਤਰੀ 1 ਬਾਬ ਦੀ 4 ਤੋਂ ਲੈ ਕੇ 6 ਤੱਕ। ਹਾਲੇਲੂਇਆ। ਹਾਲੇਲੂਇਆ। ਤੇਰੀ ਪ੍ਰੀਤ ਅਤੇ ਨਿਹਚਾ ਜੋ ਪ੍ਰਭੂ ਯਿਸੂ ਉੱਤੇ ਅਤੇ ਸਭਨਾਂ ਸੰਤਾਂ ਦੇ ਨਾਲ ਹੈ। ਹਾਲੇਲੂਇਆ। ਉਹਦੀ ਖ਼ਬਰ ਸੁਣ ਕੇ ਮੈਂ ਆਪਣੀਆਂ ਪ੍ਰਾਰਥਨਾ ਵਿੱਚ ਤੇਰੀਆਂ ਗੱਲਾਂ ਕਰਦਿਆਂ ਸਦਾ ਮੈਂ ਆਪਣੇ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ। ਹਾਲੇਲੂਇਆ। ਭਾਈ ਤੇਰੀ ਨਿਹਚਾ ਦੀ ਸਾਂਝ ਤੁਹਾਡੀ ਹਰ ਇੱਕ ਨੇਕੀ ਦੀ ਪਛਾਣ ਵਿੱਚ ਮਸੀਹ ਦੇ ਲਈ ਗੁਣਕਾਰ ਹੋਵੇ। ਦੇਖੋ, ਪਰਮੇਸ਼ਰ ਦਾ ਵਚਨ ਸਾਨੂੰ ਕੀ ਕਹਿ ਰਿਹਾ? ਪਰਮੇਸ਼ਰ ਦਾ ਵਚਨ ਸਾਨੂੰ ਇਹ ਕਹਿ ਰਿਹਾ, ਜੇ ਅਸੀਂ ਸਭਾ ਦੇ ਨਾਲ ਪ੍ਰੇਮ ਰੱਖਾਂਗੇ, ਪ੍ਰੀਤ ਰੱਖਾਂਗੇ, ਪਰਮੇਸ਼ਰ ਯਿਸੂ ਉੱਤੇ ਨਿਹਚਾ ਰੱਖਾਂਗੇ, ਉਹਨਾਂ ਦੇ ਸੰਤਾਂ ਸੇਵਕਾਂ ਦੇ ਨਾਲ ਪਿਆਰ ਨਾਲ ਚੱਲਾਂਗੇ, ਤੇ ਉਹ ਸਾਡੇ ਲਈ ਕੀ ਕਰਨਗੇ? ਪ੍ਰਾਰਥਨਾ ਕਰਨਗੇ। ਹਾਲੇਲੂਇਆ। ਉਹ ਸਾਨੂੰ ਵੇਖ ਕੇ ਖੁਸ਼ ਹੋਣਗੇ ਵੀ ਅਸੀਂ ਪਰਮੇਸ਼ਰ ਨੇ ਸਾਨੂੰ ਹੁਕਮ ਦਿੱਤਾ ਹੈ, ਜਿਹੜੀਆਂ ਭੇਡਾਂ ਬਚਾਉਣ ਨੂੰ, ਉਹ ਭੇਡਾਂ ਸਾਡੀ ਆਦਰ ਕਰਦੀਆਂ, ਸਾਡਾ ਮਾਣ ਕਰਦੀਆਂ, ਸਾਨੂੰ ਪਿਆਰ ਕਰਦੀਆਂ ਏ। ਹਾਲੇਲੂਇਆ। ਪਹਿਲਾਂ ਤੁਸੀਂ ਪਰਮੇਸ਼ਰ ਯਿਸੂ ਮਸੀਹ ਤੇ ਨਿਹਚਾ ਰੱਖਣੀ ਹੈ, ਵਿਸ਼ਵਾਸ ਰੱਖਣਾ ਹੈ। ਹਾਲੇਲੂਇਆ। ਤੇ ਦੂਜਾ, ਤੁਸੀਂ ਜੋ ਪਰਮੇਸ਼ਰ ਦਾ ਦਾਸ ਦਾਸੀ ਏ, ਤੁਸੀਂ ਉਹਨਾਂ ਦਾ ਆਦਰ ਕਰਨਾ ਹੈ, ਉਹਨਾਂ ਨੂੰ ਪਿਆਰ ਕਰਨਾ ਹੈ, ਵੀ ਉਹ ਤੁਹਾਡੇ ਵੱਲ ਵੇਖ ਕੇ ਖੁਸ਼ ਹੋਣ ਤੇ ਪਰਮੇਸ਼ਰ ਕੋਲ ਜਾ ਕੇ ਪ੍ਰਾਰਥਨਾ ਕਰਨ ਤੇ ਤੁਹਾਡੇ ਲਈ ਮੰਗਣ। ਹਾਲੇਲੂਇਆ। ਤੇ ਜਦੋਂ ਅਸੀਂ ਆਪਣੇ ਦਾਸ ਦਾਸੀ ਦੇ ਨਾਲ ਉਹਨਾਂ ਦੀ ਆਦਰ ਨਹੀਂ ਕਰਦੇ, ਕਿਉਂਕਿ ਪਰਮੇਸ਼ਰ ਨੇ ਵਚਨ 'ਚ ਲਿਖਿਆ, ਜੋ ਮੇਰਾ ਦਾਸ ਦਾਸੀ ਦਾ ਆਦਰ ਕਰੇਗਾ, ਉਹ ਮੇਰਾ ਕਰੇਗਾ। ਹਾਲੇਲੂਇਆ। ਤੇ ਜਦੋਂ ਅਸੀਂ ਪ੍ਰਾਰਥਨਾ, ਜਦੋਂ ਸਾਡੇ ਦਾਸ ਦਾਸੀ ਪ੍ਰਾਰਥਨਾ ਸਾਡੇ ਲਈ ਕਰਦੇ ਨੇ, ਫਿਰ ਸਾਡੇ ਲਈ ਮੰਗਦੇ ਨੇ, ਫਿਰ ਸਾਡੇ ਲਈ ਪ੍ਰਾਰਥਨਾ ਕਰਦੇ ਨੇ, ਫਿਰ ਉਹਨਾਂ ਨੂੰ ਪਤਾ ਹੁੰਦਾ ਹੈ ਵੀ ਮੈਂ ਖੁਦਾਵੰਦ ਕੋਲ ਜਾਵਾਂਗਾ ਅੱਗੇ ਤੇ ਮੈਂ ਇਹਨਾਂ ਲਈ ਪ੍ਰਾਰਥਨਾ ਕਰਾਂਗਾ। ਤੇ ਜਦੋਂ ਸਾਡੇ ਦਾਸ ਦਾਸੀ ਸਾਡੇ ਲਈ ਪ੍ਰਾਰਥਨਾ ਕਰਦੇ ਤੇ ਸਾਡਾ ਕੀ ਫਰਜ਼ ਬਣਦਾ ਹੈ? ਅਸੀਂ ਉਹਨਾਂ ਲਈ ਪ੍ਰਾਰਥਨਾ ਕਰੀਏ, ਉਹਨਾਂ ਲਈ ਮੰਗੀਏ, ਉਹਨਾਂ ਲਈ ਰੋਜ਼ਾ ਰੱਖੀਏ, ਉਹਨਾਂ ਨਾਲ ਪਿਆਰ ਨਾਲ ਚੱਲੀਏ। ਹਾਲੇਲੂਇਆ। ਕਿਉਂਕਿ ਪ੍ਰਭੂ ਉੱਤੇ ਜੋ ਭਰਾਵੋ ਅਸੀਂ ਨਿਹਚਾ ਦੇ ਨਾਲ, ਸਮਝ ਦੇ ਨਾਲ ਪ੍ਰਭੂ ਉੱਤੇ ਚੱਲਦੇ ਹਾਂ, ਪ੍ਰਭੂ ਦੇ ਵਚਨਾਂ ਤੇ ਚੱਲਦੇ ਹਾਂ, ਪ੍ਰਭੂ ਤੇ ਨਿਹਚਾ ਰੱਖਦੇ ਹਾਂ, ਤੇ ਸ਼ੈਤਾਨ ਸ਼ਰਮਿੰਦਾ ਹੁੰਦਾ ਹੈ। ਸ਼ੈਤਾਨ ਸਾਡੇ ਜੀਵਨ 'ਚੋਂ ਭੱਜਦਾ ਏ। ਜਦੋਂ ਅਸੀਂ ਵਿਸ਼ਵਾਸ ਨਾਲ ਕਹਿੰਦੇ ਹਾਂ, ਮੇਰਾ ਜੀਵਨ ਬਦਲ ਚੁੱਕਿਆ, ਮੈਂ ਬਲੈਸ ਹੋ ਚੁੱਕਿਆ ਵਾਂ, ਪਰਮੇਸ਼ਰ ਨੇ ਮੇਰੇ ਜੀਵਨ ਨੂੰ ਬਦਲਤਾ ਏ, ਮੈਂ ਆਪਣੇ ਜੀਵਨ ਦੇ ਵਿੱਚ ਬੈਸਟ ਹੋ ਚੁੱਕਿਆ, ਮੈਂ ਜੋ ਮੰਗਿਆ ਮੈਂ ਪਾਇਆ ਏ ਪਰਮੇਸ਼ਰ ਕੋਲੋਂ, ਤੇ ਸੱਚਮੁੱਚ ਤੁਹਾਡਾ ਜੀਵਨ ਉਸੇ ਤਰ੍ਹਾਂ ਹੀ ਹੋ ਜਾਏਗਾ। ਕਿਉਂਕਿ ਪਰਮੇਸ਼ਰ ਦੇ ਮੁਖੋਂ ਵਚਨ ਨਿਕਲਿਆ ਸੀ ਤੇ ਪਰਮੇਸ਼ਰ ਨੇ ਕੀ ਕਿਹਾ ਸੀ? ਦਿਨ ਹੋ ਜੇ ਤੇ ਰਾਤ ਹੋ ਜੇ, ਉਸੇ ਤਰ੍ਹਾਂ ਰਾਤ ਹੋ ਗਈ, ਦਿਨ ਹੋ ਗਿਆ। ਸਾਡੇ ਮੂੰਹ ਦੇ ਵਿੱਚ ਮੌਤ ਤੇ ਸਾਡੇ ਮੂੰਹ ਦੇ ਵਿੱਚ ਪਰਮੇਸ਼ਰ ਨੇ ਜੀਵਨ ਪਾਇਆ। ਹਾਲੇਲੂਇਆ। ਪਰਮੇਸ਼ਰ ਨੇ ਮੂੰਹ ਦੇ ਵਰਡਾਂ ਦੇ ਨਾਲ ਧਰਤੀ ਆਕਾਸ਼ ਬਣਾਇਆ, ਪਰ ਸਾਨੂੰ ਇੰਨਾ ਪਿਆਰ ਕੀਤਾ, ਆਪਣੇ ਅੰਦਰ ਦੇ ਸਾਹ ਸਾਡੇ ਵਿੱਚ ਪਾਏ। ਤੇ ਸਾਨੂੰ ਕੀ ਕਰਨਾ ਚਾਹੀਦਾ? ਆਦਰ ਕਰਨਾ ਚਾਹੀਦਾ, ਸਾਨੂੰ ਵਿਸ਼ਵਾਸ ਕਰਨਾ ਚਾਹੀਦਾ, ਸਾਨੂੰ ਪਰਮੇਸ਼ਰ ਦੇ ਵਚਨਾਂ ਤੇ ਚੱਲਣਾ ਚਾਹੀਦਾ, ਸਾਨੂੰ ਝੂਠ ਨਹੀਂ ਬੋਲਣਾ ਚਾਹੀਦਾ, ਚੋਰੀ ਨਹੀਂ ਕਰਨੀ ਚਾਹੀਦੀ, ਵਿਚਾਰ ਨਹੀਂ ਕਰਨਾ ਚਾਹੀਦਾ, ਕਿਸੇ ਦੀ ਮਾੜਾ ਨਹੀਂ ਕਹਿਣਾ ਚਾਹੀਦਾ, ਕਿਸੇ ਦੇ ਧਨ ਉੱਤੇ ਲਾਲਚ ਨਹੀਂ ਕਰਨਾ ਚਾਹੀਦਾ, ਕਿਸੇ ਦੇ ਬੱਚਿਆਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਜਦੋਂ ਅਸੀਂ ਪਰਮੇਸ਼ਰ ਦੇ ਵਚਨਾਂ ਤੇ ਚੱਲਾਂਗੇ, ਜਦੋਂ ਅਸੀਂ ਪਰਮੇਸ਼ਰ ਨੇ ਜਿਸ ਤਰ੍ਹਾਂ ਸਾਨੂੰ ਵਚਨ ਤੇ ਸਿਖਾਇਆ ਵੀ ਇਸ ਤਰ੍ਹਾਂ ਤੁਸੀਂ ਵਚਨ ਤੇ ਚੱਲਣਾ ਹੈ, ਅਸੀਂ ਉਸੇ ਤਰ੍ਹਾਂ ਚੱਲਾਂਗੇ ਤੇ ਖੁਦਾਵੰਦ ਤੁਹਾਨੂੰ ਬੈਸਟ ਦੇਗਾ। ਤੁਸੀਂ ਯਿਸੂ ਦੇ ਨਾਮ 'ਚ ਬੈਸਟ ਪਾਓਗੇ, ਬੈਸਟ ਖਾਓਗੇ। ਹਾਲੇਲੂਇਆ। ਤੁਹਾਡਾ ਜੀਵਨ ਸੇਮ ਨਹੀਂ ਰਹੇਗਾ। ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਪਰਮੇਸ਼ਰ ਤੁਹਾਨੂੰ ਬਲੈਸਿੰਗ ਦੇ ਚੁੱਕਿਆ ਹੈ, ਤੁਸੀਂ ਬੈਸਟ ਹੋਗੇ। ਆਮੀਨ।
ਹਾਲੇਲੂਇਆ। ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੀ, ਤੁਹਾਡਾ ਸ਼ੁਕਰ ਕਰਦੀ ਹਾਂ ਪ੍ਰਭੂ ਜੀ। ਪ੍ਰਭੂ ਜੀ, ਜਿੰਨੇ ਵੀ ਭਾਈ ਭੈਣ ਇਸ ਪ੍ਰਾਰਥਨਾ ਨੂੰ ਸੁਣਨ ਮੇਰੇ ਪਿਆਰੇ ਪ੍ਰਭੂ ਜੀ, ਖੁਦਾ ਨੂੰ ਵਿਸ਼ਵਾਸ 'ਚ ਵੱਧਦੇ ਜਾਣ ਮੇਰੇ ਪਿਆਰੇ ਪ੍ਰਭੂ ਜੀ, ਆਪਣੇ ਆਪ 'ਚ ਘਟਦੇ ਜਾਣ, ਤੁਹਾਡੇ 'ਚ ਵੱਧਦੇ ਜਾਣ ਮੇਰੇ ਪਿਆਰੇ ਪ੍ਰਭੂ ਜੀ। ਜਿਸ ਦਾ ਵਚਨ 'ਚ ਲਿਖਿਆ, ਪ੍ਰੇਮ ਕਰਨ ਵਾਲੇ ਬਣ ਜਾਣ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਤੇ ਨਿਹਚਾ ਕਰਨ ਵਾਲੇ ਬਣ ਜਾਣ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਮਹਾਨ ਪਿਤਾ ਪਰਮੇਸ਼ਰ ਖੁਦਾਵੰਦ ਪਿਤਾ, ਤੁਹਾਡੇ ਦਾਸਾਂ ਨੂੰ ਪਿਆਰ ਕਰਨ ਵਾਲੇ ਬਣ ਜਾਣ ਮੇਰੇ ਪਿਆਰੇ ਪ੍ਰਭੂ ਜੀ। ਜੋ ਸ਼ੈਤਾਨੀ ਯੋਜਨਾ ਦੇ ਵਿੱਚ ਮੈਂ ਕੈਂਸਰ ਦਫਾ ਦੂਰ ਕਰਦੀ ਹਾਂ, ਇਹਨਾਂ ਦੀ ਹਰ ਇੱਕ ਬਿਮਾਰੀ ਨੂੰ ਮੈਂ ਡਾਂਟਦੀ ਹਾਂ ਯੀਸ਼ੂ ਦੇ ਨਾਮ ਤੇ। ਹਰ ਇੱਕ ਬਿਮਾਰੀ ਛੱਡ ਕੇ ਜਾ ਰਹੀ ਹੈ ਯੀਸ਼ੂ ਦੇ ਨਾਮ ਤੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂਹ ਰਿਹਾ, ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂਹ ਰਿਹਾ। ਤੁਸੀਂ ਆਪਣੇ ਜੀਵਨ ਦੇ ਵਿੱਚ ਵੱਡੀਆਂ ਟੈਸਟਮਨੀਆਂ ਨੂੰ ਪਾ ਰਹੇ ਜੇ, ਆਪਣੇ ਜੀਵਨ ਦੇ ਵਿੱਚ ਵੱਡੀਆਂ ਟੈਸਟਮਨੀਆਂ ਨੂੰ ਪਾ ਰਹੇ ਜੇ। ਤੁਹਾਡੇ ਬੱਚੇ ਹੀਲ ਹੋ ਚੁੱਕੇ, ਬੈਸਟ ਹੋ ਚੁੱਕੇ ਨੇ ਯੀਸ਼ੂ ਦੇ ਨਾਮ ਤੇ। ਕਿਉਂਕਿ ਪਰਮੇਸ਼ਰ ਨੇ ਕਿਹਾ, ਨਾ ਡਰ, ਨਾ ਘਬਰਾ, ਸੈਨਾ ਦੇ ਯਹੋਵਾ ਰਾਫਾ ਚੰਗਾ ਕਰਨ ਵਾਲਾ। ਪਰਮੇਸ਼ਰ ਦਾ ਆਤਮਾ ਤੁਹਾਨੂੰ ਪੂਰੀ ਰੀਤੀ ਨਾਲ ਛੁਟਕਾਰਾ ਦੇਗਾ। ਸਿਰ ਤੋਂ ਲੈ ਕੇ ਪੈਰਾਂ ਦੀ ਤਲੀਆਂ ਤੱਕ ਸ਼ੁੱਧ ਹੋ ਚੁੱਕੇ ਜੇ, ਸ਼ੁੱਧ ਹੋ ਚੁੱਕੇ ਜੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਫ੍ਰੀ ਕਰ ਚੁੱਕਿਆ। ਮੈਂ ਤੁਹਾਨੂੰ ਫ੍ਰੀ ਘੋਸ਼ਿਤ ਕਰਦੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਤੁਸੀਂ ਫ੍ਰੀ ਹੀਲ ਹੋ ਚੁੱਕੇ ਜੀ। ਪਰਮੇਸ਼ਰ ਦਾ ਆਤਮਾ ਤੁਹਾਨੂੰ ਕੱਲੇ ਕੱਲੇ ਨੂੰ ਟੱਚ ਕਰ ਰਿਹਾ। ਤੁਹਾਡੀਆਂ ਗਰੀਬੀਆਂ ਜਾ ਰਹੀਆਂ, ਤੁਹਾਡੀਆਂ ਬਿਮਾਰੀਆਂ ਜਾ ਰਹੀਆਂ ਯੀਸ਼ੂ ਦੇ ਨਾਮ ਤੇ। ਤੁਸੀਂ ਵੱਡੀਆਂ ਗਵਾਹੀਆਂ ਨਾਲ ਖੜੇ ਹੋ ਚੁੱਕੇ ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ। ਕਿਉਂਕਿ ਪਰਮੇਸ਼ਰ ਦਾ ਆਤਮਾ ਕਹਿੰਦਾ, ਨਾ ਡਰੋ, ਨਾ ਘਬਰਾਓ, ਮੈਂ ਤੁਹਾਡੇ ਨਾਲ ਹਾਂ। ਪਰਮੇਸ਼ਰ ਦਾ ਆਤਮਾ ਤੁਹਾਡੇ ਨਾਲ ਹੈ। ਤੁਸੀਂ ਆਪਣੇ ਤੇ ਆਪ ਪ੍ਰਾਰਥਨਾ 'ਚ ਵਧੋ, ਪਰਮੇਸ਼ਰ ਤੇ ਵਿਸ਼ਵਾਸ ਨੂੰ ਵਧਾਓ ਵੀ ਪਰਮੇਸ਼ਰ ਸਾਡੇ ਜੀਵਨ 'ਚ ਕਰ ਚੁੱਕਿਆ, ਤੁਹਾਡੇ ਜੀਵਨ 'ਚ ਹੋ ਚੁੱਕਿਆ ਯੀਸ਼ੂ ਦੇ ਨਾਮ ਤੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਟੱਚ ਫ੍ਰੀ ਕਰ ਚੁੱਕਿਆ, ਤੁਹਾਡੀਆਂ ਗਰੀਬੀਆਂ ਜਾ ਚੁੱਕੀਆਂ ਯੀਸ਼ੂ ਦੇ ਨਾਮ 'ਚ। ਤੁਸੀਂ ਫ੍ਰੀ ਘੋਸ਼ਿਤ ਕਰਦੀ ਮੈਂ ਤੁਹਾਨੂੰ ਯਿਸੂ ਮਸੀਹ ਦੇ ਨਾਮ 'ਚ। ਧੰਨਵਾਦ ਕਰਦੀ ਹਾਂ ਮੈਂ ਪਿਤਾ ਤੁਹਾਡਾ, ਕਿਉਂਕਿ ਤੁਹਾਡਾ ਵਚਨ ਕਹਿੰਦਾ ਸੀ, ਜਿੱਥੇ ਦੋ ਜਾਂ ਤਿੰਨ ਮੇਰੇ ਨਾਂ 'ਚ ਇਕੱਠੇ ਨੇ, ਉੱਥੇ ਮੈਂ ਹਾਜ਼ਰ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਬਹੁਤ ਸਾਰੇ ਇਕੱਠੇ ਹਾਂ ਖੁਦਾਵੰਦ। ਤੁਸੀਂ ਪਿਤਾ ਪਰਮੇਸ਼ਰ ਤੇ ਹਾਜ਼ਰ ਜੀ ਪਿਤਾ, ਕੱਲੇ ਕੱਲੇ ਟੱਚ ਕੀਤਾ, ਹੀਲ ਕੀਤਾ, ਫ੍ਰੀ ਕੀਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਜੀ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਮਹਾਨ ਪਰਮੇਸ਼ਰ ਖੁਦਾਵੰਦ, ਜੋ ਅੱਜ ਦਾ ਵਚਨ ਪਿਤਾ ਪਰਮੇਸ਼ਰ ਸੁਣਨ ਪਿਤਾ ਖੁਦਾਵੰਦ ਕੱਟਣ ਵਾਲੇ ਬਣ ਜਾਣ ਮੇਰੇ ਪਿਆਰੇ ਪ੍ਰਭੂ ਜੀ। ਪਿਤਾ ਸੁਣਾਉਣ ਵਾਲੇ ਬਣ ਜਾਣ ਪਿਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ, ਪਵਿੱਤਰ ਆਤਮਾ। ਪਿਤਾ, ਜਿੰਨੇ ਵੀ ਭਾਈ ਭੈਣ ਇਸ ਵੀਡੀਓ ਨੂੰ ਪਿਤਾ ਅੱਗੇ ਤੱਕ ਵਚਨ ਪਹੁੰਚਾਉਣ ਮੇਰੇ ਪਿਆਰੇ ਪ੍ਰਭੂ ਜੀ, ਅੱਗੇ ਵੀ ਆਸ਼ੀਸ਼ ਦਾ ਕਾਰਨ ਬਣਨ ਤੇ ਪਿਤਾ ਵੀ ਆਸ਼ੀਸ਼ ਦਾ ਕਾਰਨ ਬਣੇ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਨੂੰ ਵੀ ਪਿਤਾ ਆਸ਼ੀਸ਼ ਦਾ ਕਾਰਨ ਬਣਾਓ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। God bless you all.